ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੇ ਪੰਜਾਬ ਸਰਕਾਰ ਵੱਲੋਂ ਚਲਾਈ ਗਿਆ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜਾ ਚਲਾਇਆ ਗਿਆ ਯੁੱਧ, ਇਹਦੇ ਵਿੱਚ ਜਿਹੜੀ ਅਸੀਂ ਕਪੂਰਥਲੇ ਪੁਲਿਸ ਵੱਲੋਂ ਪਹਿਲਕਦਮੀ ਕਰਦੇ ਹੋਏ ਮਾਨਯੋਗ ਗੌਰਵ ਤੂਰਾ ਜੀ ਐਸਐਸਪੀ ਕਪੂਰਥਲਾ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜੀ ਹੈਗੀ ਆ, ਸਾਡੇ ਭੁਲੱਥ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਮਨਜੀਤ ਸਿੰਘ ਔਰ ਹਾਈਟੈਕ ਨਾਕੇ ਨੇ ਔਰ ਇਹਨਾਂ ਦੇ ਨਾਲ ਸੀਆਈਏ ਟੀਮ ਨੇ ਜਿਹੜੀ ਹੈਗੀ ਆ ਬਹੁਤ ਵੱਡੀ ਇੱਕ ਪ੍ਰਾਪਤੀ ਹੈ ਹਾਸਲ ਕੀਤੀ ਹੈ। ਅਸੀਂ 1 ਕਿਲੋ 500 ਗ੍ਰਾਮ ਹੈਰੋਇਨ ਜਿਹੜੀ ਹੈਗੀ ਆ ਉਹ ਬਰਾਮਦ ਕੀਤੀ ਹੈ ਔਰ ਇਹਦੇ ਨਾਲ ਅਸੀਂ ਤਿੰਨ ਵਿਅਕਤੀ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਆ, ਜਿਹਨਾਂ ਦਾ ਦੀਪ ਸਿੰਘ ਹੈਗਾ, ਬਲਜਿੰਦਰ ਸਿੰਘ ਔਰ ਸੁਖਵਿੰਦਰ ਸਿੰਘ। ਇਹ ਤਿੰਨੇ ਜਿਹੜੇ ਦੋਸ਼ੀ ਹੈਗੇ ਨੇ ਜਲੰਧਰ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਕੋਲੋਂ ਇੱਕ ਆਲਟੋ ਕਾਰ ਜਿਹੜੀ ਇਹ ਵਾਈਟ ਕਲਰ ਅਸੀਂ ਬਰਾਮਦ ਕੀਤੀ ਹੈ ਔਰ ਇਹ ਜਿਹੜਾ ਸਾਰਾ ਜਿਹੜਾ ਇੰਸੀਡੈਂਸ ਹੈਗਾ, ਜਿਹੜਾ ਅਸੀਂ ਰਿਕਵਰੀ ਕੀਤੀ ਹੈਗੀ ਹਾਈਟੈਕ ਨਾਕਾ ਢਿਲਵਾਂ ਤੋਂ। ਇਹ ਹਜੇ ਬੈਕਵਰਡ ਜਿਹੜਾ ਲਿੰਕ ਇਹਨਾਂ ਦਾ ਅੰਮ੍ਰਿਤਸਰ ਹੈਗਾ, ਬਟ ਅੱਗੇ ਜਿੱਥੇ ਲੈ ਕੇ ਜਲੰਧਰ ਲੈ ਕੇ ਜਾ ਰਹੇ ਸੀ।
ਕਿੰਨੇ ਪਰਚੇ ਪਹਿਲਾਂ ਹੈ?
ਇਹਦੇ ਵਿੱਚ ਜਿਹੜਾ ਬਲਜਿੰਦਰ ਸਿੰਘ ਹੈਗਾ, ਉਹਦੇ ਉੱਤੇ ਆਲਰੇਡੀ ਦੋ ਐਨਡੀਪੀਐਸ ਐਕਟ ਦੇ ਪਹਿਲਾਂ ਵੀ ਪਰਚੇ ਹੈਗੇ ਆ, ਉਹ ਇੱਕ ਮਰਡਰ ਦਾ ਪਰਚਾ।
ਪਹਿਲਾਂ ਵੀ ਕਵਰ ਇੱਥੇ ਲੈ ਕੇ ਆਏ ਆ ਪਹਿਲਾਂ?
ਦੇਖੋ, ਹੁਣ ਤੱਕ ਦੀ ਜਿਹੜੀ ਇਹਨਾਂ ਦੀ ਪੁੱਛਗਿੱਛ ਆਈ ਹੈ, ਉਹਦੇ ਵਿੱਚੋਂ ਇਹਨਾਂ ਨੇ ਕਨਸਾਈਨਮੈਂਟਸ ਹੋਰ ਵੀ ਦਿੱਤੀਆਂ ਹੈਗੀਆਂ, ਉਹਦੀ ਬਰੀਕੀ ਨਾਲ ਜਿਹੜੀ ਹੈਗੀ ਦੌਰਾਨ ਪੁੱਛਗਿੱਛ ਕਰਾਂਗੇ।
ਪੇਸ਼ੇ ਨਾਲ ਕੀ ਕਰਦਾ ਸੀ?
ਜਿਹੜਾ ਬਲਜਿੰਦਰ ਸਿੰਘ ਹੈਗਾ, ਇਹ ਬੇਸਿਕਲੀ ਕੈਂਟਰ ਚਲਾਉਂਦਾ ਸੀਗਾ ਔਰ ਜਿਹੜਾ ਦੀਪ ਸੀਗਾ ਇਹ ਵਿਹਲਾ ਸੀਗਾ, ਇਹਦੇ ਨਾਲ ਕੋਰੀਅਰ ਦਾ ਕੰਮ ਕਰਦਾ ਸੀਗਾ, ਇਹਨਾਂ ਦੋਨਾਂ ਦੀ ਨਾਲ ਡਰਾਈਵਰ ਸੀਗਾ। ਦੇਖੋ, ਇਹਦੇ ਬੈਕਵਰਡ ਲਿੰਕ ਜਿਹੜੇ ਅਸੀਂ ਜ਼ਰੂਰ ਕੱਢਾਂਗੇ, ਬਟ ਇਸ ਟਾਈਮ ਮੈਂ ਡਿਸਕਲੋਜ਼ ਨਹੀਂ ਕਰ ਪਾਵਾਂਗਾ ਪ੍ਰੈਸ ਕਾਨਫਰੰਸ, ਮੇਰੀ ਤਫਤੀਸ਼ ਪ੍ਰਭਾਵਿਤ ਹੋਏਗੀ।
ਰਿਮਾਂਡ ਕਿੰਨੇ ਦਾ?
ਰਿਮਾਂਡ ਇਹਨਾਂ ਦਾ 2 ਦਿਨ ਦਾ ਲਿਆ, ਫਿਰ ਹੋਰ ਲੈ ਕੇ ਬਰੀਕੀ ਨਾਲ ਪੁੱਛਗਿੱਛ ਟੈਕਨੀਕਲ ਐਂਗਲ।
ਇਹ
ਡਰਾਈਵਰ ਦੀ ਆਪਣੀ ਹੋਈ ਹੈ, ਜਿਹੜਾ ਡਰਾਈਵਰ।
ਇਹ ਸਿਰਫ ਉਸੇ ਕੰਮ ਲਈ?
ਤੋਂ ਹੁਣ ਇਦਾਂ ਹੀ ਕਰਦੇ, ਜਿਹੜੇ ਸ਼ਾਤਰ ਹੁੰਦੇ ਨੇ ਤਸਕਰ ਜਿਹੜੇ ਹੁੰਦੇ ਨੇ, ਹਮੇਸ਼ਾ ਗੱਡੀ ਬਦਲਦੇ ਨੇ, ਉਹ ਡਰਾਈਵਰ ਬਦਲਦੇ ਨੇ।
ਕਹਿ ਜੀ ਆਪਣੇ ਜਿਹੜੀ ਹੈਰੋਇਨ ਜਿਹੜੀ ਬੜੀ ਗੁਪਤ ਤਰੀਕੇ ਨਾਲ ਇਹ ਲੈ ਕੇ ਜਾ ਰਹੇ ਸੀ, ਕਿਸ ਤਰ੍ਹਾਂ ਲੈ ਕੇ ਜਾ ਰਹੇ ਸੀ ਇਹ?
ਦੇਖੋ, ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਮੈਂ ਇੰਨਾ ਦੱਸ ਸਕਦਾ, ਇਹ ਆਲਟੋ ਕਾਰ ਦੇ ਵਿੱਚ ਇਹਨਾਂ ਲੁਕਾ ਛੁਪਾ ਕੇ ਰੱਖੀ ਹੋਈ ਸੀਗੀ, ਜਿਹੜੀ ਇਹ ਸਾਡੇ ਹਾਈਟੈਕ ਨਾਕੇ ਤੇ ਬਹੁਤ ਵਧੀਆ ਬਰੀਕੀ ਨਾਲ ਜਿਹੜੀ ਆ ਇਹਨਾਂ ਕੋਲ ਜਿਹੜੀ ਹੈਗੀ ਆ ਉਹ ਕੱਢ ਕੇ ਅਸੀਂ ਜਿਹੜੀ ਹੈਗੀ ਆ ਬਰਾਮਦ ਕੀਤੀ ਹੈ।
ਸਾਡਾ ਕੋਈ ਨਹੀਂ ਹੈਗਾ, ਸਾਡਾ ਪੁੱਛਣਾ ਇਹ ਹੈ ਜੀ ਕਾਰ ਦੇ ਕਿਹੜੇ ਹਿੱਸੇ ਤੇ ਕਿਸ ਤਰ੍ਹਾਂ ਉਹ ਲੈ ਕੇ ਗਏ, ਥੋੜਾ ਬਰੀਫ ਕਰ ਦਿਓ ਸਾਨੂੰ ਉਹਨਾਂ ਦੀ ਇਸ ਚੀਜ਼ ਦੀ।
ਦੇਖੋ, ਉਹ ਸਾਰੀਆਂ ਚੀਜ਼ਾਂ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ ਨੇ, ਵਿੱਚ ਐਫਆਈਆਰ ਦੇ ਵਿੱਚ ਦਰਜ ਹੈਗੀਆਂ ਨੇ, ਉੱਤੇ ਕਮੈਂਟ ਨਹੀਂ ਕਰਦਾ। ਇਹ ਆਲਮੋਸਟ ਜਿਹੜੇ ਹੈਗੇ ਆ ਮਹੀਨੇ 2 ਮਹੀਨੇ ਤੋਂ ਕਮਰਸ਼ੀਅਲ ਦਾ ਜਿਹੜਾ ਹੈਗਾ ਇਹ।
ਕਿੰਨੀ ਡਿਲੀਵਰੀ ਸੀ ਉਹਨਾਂ ਦੀ?
ਇਹ ਹੁਣ ਤੱਕ ਦੀ ਜਿਹੜੀ ਹੈਗੀ ਹੈ ਜੋ ਪੁੱਛਗਿੱਛ ਦੌਰਾਨ ਹੈ।